ਬੀਤੀ ਦੇਰ ਰਾਤ ਮੋਗਾ ਦੇ ਕਸਬਾ ਬਾਘਾ ਪੁਰਾਣਾ ਵਿੱਚ ਇੱਕ ਲੁੱਕ ਵਾਲਾ ਟੈਂਕਰ ਬਿਜਲੀ ਦੇ ਟਰਾਂਸਫਾਰਮਰ ਨਾਲ ਟਕਰਾ ਗਿਆ। ਦੱਸਿਆ ਜਾ ਰਿਹਾ ਹੈ ਕਿ ਲੁੱਕ ਵਾਲਾ ਟੈਂਕਰ ਜੋ ਕੋਟਕਪੂਰਾ ਸਾਈਡ ਤੋਂ ਆ ਰਿਹਾ ਸੀ ਅਤੇ ਮੋਟਰਸਾਈਕਲ ਵਾਲਾ ਮੋਗਾ ਸਾਈਡ ਤੋਂ ਜਾ ਰਿਹਾ ਸੀ, ਜੋ ਮੋਟਰਸਾਈਕਲ ਨਾਲ ਟਕਰਾ ਕੇ ਟਰਾਂਸਫਾਰਮ ਦੇ ਵਿੱਚ ਜਾ ਵੱਜਿਆ, ਜਿਸ ਵਿੱਚ ਮੋਟਰਸਾਈਕਲ ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਬਾਘਾ ਪੁਰਾਣਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿਸ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਫਰੀਦਕੋਟ ਦੇ ਮੈਡੀਕਲ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ। ਦੱਸ ਦਈਏ ਕਿ ਜਿੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ ਅਤੇ ਟ- ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਟਰੱਕ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਦੱਸ ਦਈਏ ਕਿ ਟਰੱਕ ਚਾਲਕ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਐਕਸੀਡੈਂਟ ਹੋਇਆ ਸੀ।
ਰੋਡ ਕਲੀਅਰ ਕਰਾਉਣੇ ਆ ਜੀ, ਇਤਲਾਹ ਦੇਤੀ ਥਾਣੇ, ਸੜਕ ਸੁਰੱਖਿਆ ਫੋਰਸ ਵਾਲੇ ਆ ਜੀ। ਅਸੀਂ ਮੌਕੇ ਤੇ ਆ ਕੇ ਸੜਕ ਕਲੀਅਰ ਕਰਾਉਣੀ ਹੁੰਦੀ ਹੈ ਤੇ ਮਰੀਜ਼ ਨੂੰ ਹਸਪਤਾਲ ਪਹੁੰਚਾਉਣਾ ਹੁੰਦਾ ਜੀ। ਮਰੀਜ਼ ਅਸੀਂ ਹਸਪਤਾਲ ਪਹੁੰਚਾਤਾ ਤੇ ਰੋਡ ਕਲੀਅਰ ਕਰਨ ਵਾਸਤੇ ਅ, ਜਿਹੜੇ ਮਤਲਬ ਕਿ ਵੀ ਆਪਣਾ ਮੁਲਾਜ਼ਮ ਦੂਜੇ ਅ, ਕਿਹੜੇ ਹੈ ਵੀ ਆ ਗਏ ਜਿਹੜੇ ਖੰਭੇ 'ਚ ਵੱਜਿਆ ਤੇ ਜੇਸੀਬੀ ਵੀ ਬੁਲਾ ਲਈ ਹੈ। ਉਹ ਜਿਹੜਾ ਕੈਂਟਰ ਹੈ ਉਹ ਭਾਰਾ ਹੈ, ਉਹਨੂੰ ਚੁਕਾ ਕੇ ਸਾਈਡ ਤੇ ਕਰਾ ਰਹੇ ਆ ਜੀ। ਸਵੇਰ ਦੇ ਕਰੀ ਜਾਂਦੇ ਆ ਜੀ, ਬਸ ਜਲਦੀ ਤੋਂ ਜਲਦੀ, ਜਿੰਨੀ ਜਲਦੀ ਛੇਤੀ ਟ੍ਰੈਫਿਕ ਮਤਲਬ ਕਲੀਅਰ ਵਿੱਚ ਹੋਈ ਵੀ ਜਾਂਦਾ ਤੇ ਵਿੱਚ ਥੋੜ੍ਹਾ ਥੋੜ੍ਹਾ ਕਰੀ ਵੀ ਜਾਂਦੇ ਆ ਜੀ। ਨੰਗਾਈ ਰੋਕਣਾ ਪੈ ਜਾਂਦਾ, ਉਹ ਰੋਕ ਵੀ ਲੈਂਦੇ ਆ। ਤੇ ਹਾਲੇ ਉਹ ਜਿਹੜੀਆਂ ਜੇਸੀਬੀ ਆ ਕਰੇਨਾਂ ਆਈਆਂ ਵੀ ਆ, ਇਹ ਚੱਕ ਕੇ ਕੈਂਟਰ ਨੂੰ ਪਾਸੇ ਕਰਨਗੀਆਂ, ਫਿਰ ਪ੍ਰੋਪਰ ਕਲੀਅਰ ਹੋਊਗਾ ਜੀ।